ਤਾਂ ਬੀਤੀ ਰਾਤ ਇੱਕ ਹੋਟਲ ਦੇ ਵਿੱਚ ਅੱਗ ਲੱਗੀ, ਜਿੱਥੇ ਹੋਟਲ ਦੇ ਵਿੱਚ ਅੱਗ ਨੇ ਕਹਿਰ ਵਰਸਾਇਆ। ਅੱਗ ਦੇ ਵਿੱਚ ਝੁਲਸੇ ਜਾਣ ਕਰਕੇ ਚੌਦਾਂ ਲੋਕਾਂ ਦੀ ਮੌਤ ਹੋਈ ਹੈ। ਤਾਂ ਅੱਗ ਦੇ ਵਿੱਚ ਚੌਦਾਂ ਲੋਕ ਜ਼ਿੰਦਾ ਸੜ ਗਏ, ਜਦਕਿ ਕਈ ਲੋਕਾਂ ਦਾ ਰੈਸਕਿਊ ਆਪਰੇਸ਼ਨ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਕਈ ਲੋਕਾਂ ਨੇ ਖਿੜਕੀਆਂ ਦੇ ਵਿੱਚੋਂ ਛਾਲਾਂ ਮਾਰ ਕੇ ਆਪਣੀ ਜਾਨ ਬਚਾਈ। ਤਾਂ ਕੋਲਕਾਤਾ ਦਾ ਇੱਕ ਹੋਟਲ ਸੀ ਜਿੱਥੇ ਬੀਤੀ ਰਾਤ ਭਿਆਨਕ ਅੱਗ ਲੱਗੀ। ਅੱਗ ਲੱਗਣ ਦੇ ਕਾਰਨ ਚੌਦਾਂ ਲੋਕ ਜ਼ਿੰਦਾ ਸੜ ਗਏ, ਜਦਕਿ ਕਈ ਲੋਕਾਂ ਦਾ ਰੈਸਕਿਊ ਆਪਰੇਸ਼ਨ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਤੇ ਕਈ ਲੋਕ ਨੇ ਜਿਹੜੇ ਉਹ ਖਿੜਕੀਆਂ ਦੇ ਵਿੱਚੋਂ ਛਾਲਾਂ ਮਾਰ ਕੇ ਆਪਣੀ ਜਾਨ ਬਚਾਉਂਦੇ ਹੋਏ ਨਜ਼ਰ ਆਏ, ਜਿਸ ਦੀਆਂ ਤਮਾਮ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਖਿਆ ਜਾ ਰਿਹਾ ਕਿ ਅੱਗ ਭਿਆਨਕ ਰੂਪ ਦੇ ਵਿੱਚ ਇੱਕ ਹੋਟਲ ਨੂੰ ਲੱਗੀ। ਉਸ ਹੋਟਲ ਦੇ ਵਿੱਚੋਂ ਕਈ ਲੋਕ ਨੇ ਜਿਹੜੇ ਉਹ ਛਾਲਾਂ ਮਾਰ ਕੇ ਆਪਣੀ ਜਾਨ ਬਚਾ ਰਹੇ ਸੀ ਤੇ ਚੌਦਾਂ ਲੋਕ ਉਸ ਅੱਗ ਦੇ ਵਿੱਚ ਜ਼ਿੰਦਾ ਸੜ ਗਏ। ਮੌਕੇ ਦੇ ਉੱਪਰ ਪ੍ਰਸ਼ਾਸਨ ਪਹੁੰਚਿਆ, ਰੈਸਕਿਊ ਆਪਰੇਸ਼ਨ ਚਲਾਏ ਗਏ, ਰਾਹਤ ਕਾਰਜ ਟੀਮਾਂ ਨੇ ਜਿਹੜੇ ਲੋਕ ਅੰਦਰ ਫਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ। ਹਾਲਾਂਕਿ ਹੁਣ ਤੱਕ ਤਾਂ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ, ਪਰ ਜਦੋਂ ਤੱਕ ਅੱਗ ਲੱਗੀ ਰਹੀ ਤਾਂ ਉਸ ਸਮੇਂ ਅੱਗ ਨੇ ਭਿਆਨਕ ਰੂਪ ਫੜ ਕੇ ਰੱਖਿਆ, ਜਿੱਥੇ ਚੌਦਾਂ ਲੋਕ ਉਸ ਅੱਗ ਦੇ ਵਿੱਚ ਜ਼ਿੰਦਾ ਸੜ ਗਏ, ਜਦਕਿ ਕਈ ਲੋਕ ਨੇ ਜਿਹੜੇ ਉਹ ਵੀ ਉਸ ਅੱਗ ਦੇ ਵਿੱਚ ਝੁਲਸੇ ਗਏ, ਜ਼ਖਮੀ ਨੇ। ਤਾਂ ਕਈਆਂ ਨੂੰ ਰੈਸਕਿਊ ਆਪਰੇਸ਼ਨ ਕਰਕੇ ਬਾਹਰ ਕੱਢਿਆ ਗਿਆ ਤੇ ਕਈ ਲੋਕ ਨੇ ਜਿਹੜੇ ਉਹ ਆਪਣੇ ਆਪ ਖਿੜਕੀਆਂ ਦੇ ਵਿੱਚੋਂ ਛਾਲਾਂ ਮਾਰ ਕੇ ਬਾਹਰ ਨਿਕਲੇ। ਹਾਲਾਂਕਿ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਕਿਹੜੇ ਕਾਰਨਾਂ ਕਰਕੇ ਹੋਟਲ ਦੇ ਵਿੱਚ ਇਹ ਅੱਗ ਲੱਗੀ ਆ, ਪਰ ਅੱਗ ਲੱਗਣ ਦੇ ਕਾਰਨ ਚੌਦਾਂ ਲੋਕ ਜ਼ਿੰਦਾ ਸੜ ਗਏ ਤੇ ਕਈ ਲੋਕ ਨੇ ਜਿਹੜੇ ਉਹ ਅੱਗ ਦੇ ਵਿੱਚ ਬੁਰੀ ਤਰ੍ਹਾਂ ਝੁਲਸੇ ਗਏ ਨੇ। ਰਾਹਤ ਕਾਰਜ ਟੀਮਾਂ ਨੇ ਜਿਹੜੀਆਂ ਉਹ ਵੀ ਮੌਕੇ ਦੇ ਉੱਪਰ ਪਹੁੰਚੀਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਵੀ ਮੌਕੇ ਦੇ ਉੱਪਰ ਪਹੁੰਚੇ ਤੇ ਬੜੀ ਮੁਸ਼ੱਕਤ ਤੋਂ ਬਾਅਦ ਉਸ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਜਿਹੜੇ ਲੋਕ ਉੱਥੇ ਫਸੇ ਹੋਏ ਸੀ ਤਾਂ ਰਾਹਤ ਕਾਰਜ ਟੀਮਾਂ ਨੇ ਉਹਨਾਂ ਨੂੰ ਬਾਹਰ ਕੱਢਿਆ ਤੇ ਕਈ ਲੋਕ ਨੇ ਜਿਹੜੇ ਉਹ ਖਿੜਕੀਆਂ ਦੇ ਵਿੱਚੋਂ ਛਾਲਾਂ ਮਾਰ ਕੇ ਆਪਣੇ ਆਪ ਬਾਹਰ ਨਿਕਲੇ। ਤਾਂ ਕਲਕੱਤਾ ਦਾ ਇੱਕ ਹੋਟਲ ਸੀ ਜਿੱਥੇ ਬੀਤੀ ਰਾਤ ਭਿਆਨਕ ਅੱਗ ਲੱਗਦੀ ਆ। ਅੱਗ ਲੱਗਣ ਦੇ ਕਾਰਨ ਚੌਦਾਂ ਲੋਕਾਂ ਦੀ ਮੌਤ ਹੋ ਜਾਂਦੀ ਆ। ਕਈਆਂ ਦਾ ਰੈਸਕਿਊ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਤੇ ਕਈ ਲੋਕ ਨੇ ਜਿਹੜੇ ਉਹ ਆਪਣੀ ਜਾਨ ਬਚਾਉਣ ਦੇ ਲਈ ਖਿੜਕੀਆਂ ਦੇ ਵਿੱਚੋਂ ਛਾਲਾਂ ਮਾਰ ਦਿੰਦੇ ਨੇ। ਤਾਂ ਇਸ ਘਟਨਾ ਦੀ ਇੱਕ ਵੀਡੀਓ ਆ ਜਿਹੜੀ ਉਹ ਵੀ ਸਾਹਮਣੇ ਆਈ ਹੈ, ਜਿੱਥੇ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਕਿ ਅੱਗ ਨੇ ਭਿਆਨਕ ਰੂਪ ਫੜਿਆ ਹੋਇਆ ਸੀ। ਪੂਰੇ ਹੋਟਲ ਦੇ ਵਿੱਚ ਅੱਗ ਲੱਗ ਜਾਂਦੀ ਹੈ। ਬਹੁ ਮੰਜ਼ਲਾ ਇਹ ਹੋਟਲ ਸੀ ਜਿੱਥੇ ਅੱਗ ਲੱਗਣ ਦੇ ਕਾਰਨ ਚੌਦਾਂ ਲੋਕਾਂ ਦੀ ਮੌਤ ਹੋਈ ਹੈ।